ਦੋਸਤੋ, ਇੱਕ ਵਾਰੀ ਫਿਰ ਸਵਾਗਤ ਹੈ ਤੁਹਾਡਾ ਇੱਕ ਹੋਰ ਵੀਡੀਓ ਦੇ ਵਿੱਚ, ਤੇ ਅੱਜ ਸਾਡੇ ਨਾਲ ਮੌਜੂਦ ਨੇ ਫਿਰ ਕੀਮਤੀ ਕੇਸਰ ਜੀ। ਤੇ ਗੱਲਾਂ ਚੱਲ ਰਹੀਆਂ ਏ, ਪੰਜਾਬ ਦੇ ਅੰਦਰ ਹੜ੍ਹ ਆਇਆ ਏ ਔਰ ਪੰਜਾਬ ਅੱਧਾ, ਮੈਂ ਕਹਿ ਸਕਦਾ ਅੱਧੇ ਤੋਂ ਜ਼ਿਆਦਾ ਜਿਹੜਾ ਪੰਜਾਬ ਏ, ਉਹ ਹੜ੍ਹਾਂ ਦੀ ਮਾਰ ਝੇਲ ਰਿਹਾ ਹੈ ਔਰ ਪਿੰਡਾਂ ਦੇ ਪਿੰਡ ਜਿਹੜੇ ਨੇ ਉਹ ਪਾਣੀ ਦੇ ਨਾਲ ਰੁੜ ਗਏ ਨੇ। ਅਸੀਂ ਅੱਜ ਬਤੌਰ ਇੱਕ ਸਮਾਜ ਸੇਵਕ, ਸੋਸ਼ਲ ਐਕਟਿਵਿਸਟ ਅਸੀਂ ਗੱਲ ਕਰ ਰਹੇ ਹਾਂ, ਗੱਲ ਇਸ ਮੁੱਦੇ ਉੱਤੇ ਕਰ ਰਹੇ ਹਾਂ ਕਿ ਕੀ ਅਸੀਂ ਆਪਣੀ ਡਿਊਟੀ ਨਿਭਾ ਰਹੇ ਹਾਂ ਤੇ ਉਹ ਲੋਕ ਜਿਹੜੇ ਕੁਰਸੀਆਂ ਤੇ ਬੈਠੇ ਨੇ ਉਹ ਆਪਣੀ ਡਿਊਟੀ ਨਿਭਾ ਰਹੇ ਨੇ, ਤੇ ਉਹ ਡਿਊਟੀ ਜਿਹੜੀ ਨਿਭਾ ਰਹੇ ਨੇ ਕੀ ਉਹ ਬਾਖੂਬੀ ਨਿਭਾ ਰਹੇ ਨੇ? ਇਹ ਗੱਲਾਂ ਬਹੁਤ ਹੀ ਧਿਆਨ ਦੇਣ ਲਾਇਕ ਨੇ ਔਰ ਜ਼ਰੂਰੀ ਨੇ, ਤੁਹਾਨੂੰ ਸਮਝਣ ਦੇ ਲਾਇਕ ਨੇ। ਤੇ ਕੇਸਰ ਜੀ, ਅਸੀਂ ਉਦਣ ਵੀ ਇੱਕ ਪਾਰਟ ਇਹਦਾ ਬਣਾਇਆ ਸੀਗਾ, ਤੁਹਾਡੇ ਸਾਹਮਣੇ ਗੱਲਬਾਤ ਉਦਣ ਵੀ ਚੱਲੀ ਸੀਗੀ ਕਿ ਹੜ੍ਹ ਆਏ, ਹੜ੍ਹਾਂ ਦੇ ਆਉਣ ਤੋਂ ਪਹਿਲਾਂ ਪਰਿਸਥਿਤੀਆਂ ਨੂੰ ਕੰਟਰੋਲ ਕੀਤਾ ਜਾ ਸਕਦਾ ਸੀਗਾ, ਮਗਰ ਹੁਣ ਤਾਂ ਹੜ੍ਹ ਆ ਚੁੱਕੇ ਨੇ। ਹੁਣ ਸਵਾਲ ਇਹ ਹੈ ਕਿ ਹੜ੍ਹ ਆਉਣ ਤੋਂ ਬਾਅਦ, ਇਹਨਾਂ ਦੇ ਆਉਣ ਤੋਂ ਬਾਅਦ ਸਾਡੇ ਪ੍ਰਸ਼ਾਸਨ ਦਾ ਕੀ ਰੋਲ ਹੋਣਾ ਚਾਹੀਦਾ ਸੀ ਤੇ ਉਹ ਆਪਣਾ ਰੋਲ ਜਿਹੜਾ ਬਖੂਬੀ ਅਦਾ ਕਰ ਰਹੇ ਨੇ ਜਾਂ ਕੀ ਕਰ ਰਹੇ ਨੇ, ਇਸ ਗੱਲ ਦੇ ਉੱਤੇ ਚਰਚਾ ਹੈ ਅੱਜ। ਤੇ ਇਹ ਸਵਾਲ ਪਹਿਲਾਂ ਤੁਹਾਡੇ ਲਈ ਹੈ ਕਿ ਕੀ ਸਾਡਾ ਸਾਰਾ ਪ੍ਰਸ਼ਾਸਨ ਔਰ ਮੰਤਰੀ, ਸੰਤਰੀ, ਐਮਐਲਏ ਜਿੰਨੇ ਨੇ ਉਹ ਆਪਣਾ ਰੋਲ ਨਿਭਾ ਰਹੇ ਨੇ?
ਦੇਖੋ ਰਜਿੰਦਰ ਜੀ, ਜੋ ਅੱਜ ਪ੍ਰਸ਼ਾਸਨਿਕ ਅਧਿਕਾਰੀ ਤੇ ਸਰਕਾਰ ਦੇ ਨੁਮਾਇੰਦੇ ਜੋ ਵੀ ਕੰਮ ਕਰ ਰਹੇ ਨੇ, ਜੇ ਉਹਨਾਂ ਦਾ ਰੋਲ ਸਹੀ ਹੁੰਦਾ, ਉਹ ਸਹੀ ਤਰ੍ਹਾਂ ਕੰਮ ਕਰ ਰਹੇ ਹੁੰਦੇ, ਤੇ ਸ਼ਾਇਦ ਪੰਜਾਬ ਇਹਨਾਂ ਹਾਲਾਤਾਂ 'ਚ ਨਾ ਹੁੰਦਾ। ਚਲੋ ਅਸੀਂ ਵੱਡੀ ਗੱਲ ਨਹੀਂ ਕਰਨੀ, ਕਿਉਂਕਿ ਮੈਂ ਕੱਲ੍ਹ ਦੀ ਵੀਡੀਓ 'ਚ ਵੀ ਗੱਲ ਕੀਤੀ ਹੈ ਕਿ ਸਾਨੂੰ ਇਹ ਚਾਹੀਦਾ ਹੈ ਕਿ ਅੱਜ ਪਾਰਟਸ ਦੇ ਵਿੱਚ ਗੱਲ ਕਰੀਏ, ਅਸੀਂ ਆਪਣੇ ਇਲਾਕੇ ਨੂੰ ਲੈ ਕੇ ਚੱਲੀਏ। ਜਿੰਨੇ ਵੀ ਸੋਸ਼ਲ ਵਰਕਰ ਤੁਸੀਂ ਕੰਮ ਕਰ ਰਹੇ ਹੋ, ਤੁਸੀਂ ਆਪਣੇ ਏਰੀਏ ਦੀ ਜਿਹੜਾ ਉਹ ਕੇਅਰ ਕਰ ਲਓ, ਪੰਜਾਬ ਆਪਣੇ ਆਪ ਬਚ ਜਾਣਾ। ਜੇ ਅਸੀਂ ਇਹੀ ਕਹਿੰਦੇ ਰਹੇ ਕਿ ਸਾਰਾ ਜਿਹੜਾ ਉਹ ਮਾਝੇ ਵੱਲ ਨੂੰ ਤੁਰ ਪਓ ਲੰਗਰ ਲੈ ਕੇ, ਟਰਾਲੀਆਂ ਲੈ ਕੇ, ਜਾਂ ਕਿਤੇ ਹੋਰ ਇਲਾਕੇ 'ਚ, ਉਹ ਵੀ ਗਲਤ ਹੈ। ਤੁਸੀਂ ਸਿਰਫ ਆਪਣੇ ਆਪਣੇ ਇਲਾਕੇ ਨੂੰ ਜਿਹੜਾ ਉਹ ਟੇਕ ਕੇਅਰ ਕਰੋ, ਪੰਜਾਬ ਆਪਣੇ ਆਪ ਬਚ ਜਾਣਾ। ਕਿਉਂਕਿ ਕਈ ਜਗ੍ਹਾ ਅਸੀਂ ਦੇਖਿਆ ਵੀ ਹੈ ਕਿ ਉਹ ਜਿਹੜਾ ਜੋ ਵੀ ਸਮੱਗਰੀ ਜਾ ਰਹੀ ਹੈ ਉਹਦੀ ਥੋੜ੍ਹੀ ਬੇਅਦਬੀ ਬੇਕਦਰੀ ਵੀ ਹੋ ਰਹੀ ਹੈ। ਇਸ ਕਰਕੇ ਅਸੀਂ ਆਪਣੇ ਇਲਾਕੇ ਦੀ ਗੱਲ ਤੋਂ ਸ਼ੁਰੂ ਕਰਦੇ ਹਾਂ, ਭਾਰਗੋ ਕੈਂਪ ਤੋਂ। ਭਾਰਗੋ ਕੈਂਪ ਦੇ ਵਿੱਚ ਜੇ ਅਸੀਂ ਗੱਲ ਕਰੀਏ ਪ੍ਰਸ਼ਾਸਨਿਕ ਅਧਿਕਾਰੀਆਂ ਦੀ, ਤੇ ਇਹਨਾਂ ਦਾ ਰੋਲ ਜਿਹੜਾ ਉਹ ਜ਼ੀਰੋ ਹੈ। ਅੱਜ ਸਵੇਰ ਤੋਂ ਜਿਹੜਾ ਬਾਰਿਸ਼ ਨਹੀਂ ਹੋਈ ਤੇ ਕੋਈ ਵੀ ਪ੍ਰਸ਼ਾਸਨਿਕ ਅਧਿਕਾਰੀ ਸਾਨੂੰ ਸੜਕਾਂ ਦੇ ਉੱਪਰ ਨਜ਼ਰ ਨਹੀਂ ਆਇਆ।
ਤੇ ਜੇ ਅਸੀਂ ਗੱਲ ਕਰੀਏ ਤੁਹਾਡੇ ਚੁਣੇ ਹੋਏ ਨੁਮਾਇੰਦਿਆਂ ਦੀ, ਤੇ ਨੁਮਾਇੰਦਿਆਂ ਨੇ ਸਿਵਾਏ ਲੰਗਰ ਤੇ ਤਰਪਾਲਾਂ ਵੰਡਣ ਤੋਂ ਹੋਰ ਕੁਝ ਨਹੀਂ ਕੀਤਾ। ਭੋਲੀ ਭਾਲੀ ਜਨਤਾ ਹੈ, ਉਹ ਇਹਨੂੰ ਹੀ ਸਮਾਜ ਸੇਵਾ ਸਮਝ ਰਹੀ, ਲੇਕਿਨ ਅਸਲੀਅਤ ਜੋ ਹੈ, ਅੱਜ ਇੱਕ ਸੁੱਕਾ ਦਿਨ ਹੈ, ਕਾਫੀ ਦਿਨਾਂ ਬਾਅਦ ਥੋੜੀ ਰਾਹਤ ਦਾ ਜਿਹੜਾ ਸਾਹ ਲੋਕਾਂ ਨੇ ਲਿਆ, ਤੇ ਅੱਜ ਉਹਨਾਂ ਦੋਨਾਂ ਨੂੰ ਰਲ ਕੇ ਚਾਹੀਦਾ ਸੀ ਕਿ ਇੱਕ ਹੀ ਦਿਨ ਦੇ ਵਿੱਚ ਸਾਰਾ ਸਰਵੇ ਕਰਨ, ਜਿਨ੍ਹਾਂ ਦੀਆਂ ਛੱਤਾਂ ਟੁੱਟੀਆਂ ਨੇ ਜਾਂ ਚੋ ਰਹੀਆਂ ਨੇ ਉਹਨਾਂ ਨੂੰ ਕਿਸ ਤਰ੍ਹਾਂ ਦੀ ਮਦਦ ਦੀ ਲੋੜ ਹੈ, ਉਹ ਸਾਰੀਆਂ ਚੀਜ਼ਾਂ ਵੈਰੀਫਾਈ ਕਰਨ, ਜਿਨ੍ਹਾਂ ਦੀਆਂ ਬਾਲਿਆਂ ਦੀਆਂ ਜਿਹੜੀਆਂ ਫਾਈਲਾਂ ਨੇ ਉਹ ਅਟਕੀਆਂ ਨੇ ਉਹਦੇ ਬਾਰੇ ਪਤਾ ਕਰਨ ਵੀ ਉਹਨਾਂ ਦੇ ਪਿੱਛੇ ਕਾਰਨ ਕੀ ਹੈ। ਇਹ ਹੁਣ ਗੱਲ ਉੱਥੇ ਰੋਲਦੀ ਆ ਜਾਂਦੀ ਹੈ ਕਿ ਜੇ ਇਹਨਾਂ ਦੇ ਵਿੱਚ ਇੱਛਾ ਸ਼ਕਤੀ ਹੁੰਦੀ ਤੇ ਤਰਪਾਲਾਂ ਵੰਡਣ ਲਈ ਜਾਂ ਲੰਗਰ ਵੰਡਣ ਲਈ ਇਹਨਾਂ ਕੋਲ ਵਰਕਰ ਬਹੁਤ ਨੇ ਪਾਰਟੀਆਂ ਦੇ, ਜਾਂ ਇਹ ਪੇਡ ਵਰਕਰ ਰੱਖ ਸਕਦੇ ਨੇ, ਇਹ ਸਰਕਾਰੀ ਅਧਿਕਾਰੀ ਰੱਖ ਸਕਦੇ ਨੇ। ਜਿੱਦਾਂ ਅਸੀਂ ਇਲੈਕਸ਼ਨਾਂ ਦੇ ਵਿੱਚ ਟੀਚਰਾਂ ਦੀ, ਬੈਂਕ ਇੰਪਲਾਈਜ਼ ਦੀ ਡਿਊਟੀ ਲਾਉਂਦੇ ਆ, ਅੱਜ ਬੁਲਾਓ ਉਹਨਾਂ ਨੂੰ, ਕਾਲ ਕਰੋ।
ਨਹੀਂ ਕੀਮਤੀ, ਮੈਂ ਕਿਹਾ ਜੀ ਦੇਖੋ, ਜਦੋਂ ਅਸੀਂ ਲੰਗਰ ਲਗਾਇਆ ਹੋਵੇ ਤੇ ਕੜਛੀ ਮੇਰੇ ਹੱਥ 'ਚ ਹੋਣੀ ਚਾਹੀਦੀ ਹੈ।
ਮਸਲਾ ਕਿ ਪ੍ਰਧਾਨਗੀ ਦਾ ਨਾ,
ਨਹੀਂ, ਕੜਛੀ ਮੇਰੇ ਹੱਥ 'ਚ ਹੋਣੀ ਚਾਹੀਦੀ ਹੈ, ਪਤਾ ਹੋਣਾ ਚਾਹੀਦਾ ਕਿ ਲੰਗਰ ਮੇਰੇ ਵੱਲੋਂ ਆ ਰਿਹਾ ਤੁਹਾਨੂੰ।
ਹਾਂ ਨਹੀਂ ਦੇਖੋ ਇਹਦੇ ਵਿੱਚ ਸਾਰਾ ਕੁਝ ਗਲਤ ਵੀ ਨਹੀਂ, ਤੁਸੀਂ ਜਿਹੜੇ ਵੀ ਲੀਡਰ ਇਹ ਕਰ ਰਹੇ ਨੇ ਕੰਮ, ਦੇਖੋ ਜਿਹਨੇ ਐਫਰਟ ਕਰਨੀ ਉਹਦਾ ਨਾਮ ਹੀ ਹੋਣਾ ਚਾਹੀਦਾ, ਉਹਦੇ ਬੈਨਰ ਲਵਾ ਲਓ, ਉਹਦੇ ਬੋਰਡ ਲਵਾਓ। ਪਰ ਦੇਖੋ ਅਸੀਂ ਜਿਹੜੇ ਨੁਮਾਇੰਦੇ ਚੁਣਦੇ ਹਾਂ, ਉਹ ਕੌਂਸਲਰ ਹੋਣ, ਉਹ ਐਮਐਲਏ ਹੋਣ, ਅਸੀਂ ਇਸ ਕਰਕੇ ਚੁਣਦੇ ਹਾਂ ਕਿ ਇਹ ਇਨਸਾਨ ਨੂੰ ਅਸੀਂ ਸਮਝਦਾਰ ਸਮਝਦੇ ਹਾਂ।
ਅੱਛਾ ਕੀਮਤੀ, ਤੁਹਾਨੂੰ ਲੱਗਦਾ ਹੈ ਕਿ ਸਾਡੇ ਇਲਾਕੇ ਜਲੰਧਰ ਵੈਸਟ ਦੇ ਜਿਹੜੇ ਐਮਐਲਏ ਨੇ ਉਹਨਾਂ ਨੇ ਆਪਣਾ ਰੋਲ ਬਖੂਬੀ ਨਿਭਾਇਆ?
ਦੇਖੋ ਜਨਤਾ ਦੀ ਨਜ਼ਰ ਦੇ ਵਿੱਚ ਬਹੁਤ ਵਧੀਆ ਕੰਮ ਕਰ ਰਹੇ ਨੇ, ਮਿਹਨਤ ਪੂਰੀ ਕਰ ਰਹੇ ਨੇ, ਲੇਕਿਨ ਇੱਕ ਯੂਨੀਵਰਸਲ ਟਰੁੱਥ ਹੈ ਕਿ ਜੇ ਮਿਹਨਤ ਕਰਨ ਵਾਲਾ ਬੰਦਾ ਕਾਮਯਾਬ ਹੁੰਦਾ ਤੇ ਰਕਸ਼ੇ ਵਾਲੇ ਬੰਦੇ ਕੋਲ ਸਭ ਤੋਂ ਜ਼ਿਆਦਾ ਪੈਸਾ ਹੋਣਾ ਹੈ।
ਇਹ ਗੱਲ ਠੀਕ ਹੈ ਤੁਹਾਡੀ,
ਮਿਹਨਤ ਕਰਨੀ ਔਰ ਸਹੀ ਜਗ੍ਹਾ ਮਿਹਨਤ ਕਰਨੀ, ਉਹ ਸਾਨੂੰ ਸੋਚਣਾ ਪਏਗਾ। ਅਸੀਂ ਐਮਐਲਏ ਸਾਹਿਬ ਨੂੰ ਚੁਣਿਆ ਕਿ ਉਹ ਆਫਿਸ ਦੇ ਵਿੱਚ ਬਹਿ ਕੇ ਪਾਲਿਸੀ ਤਿਆਰ ਕਰਨ ਆਪਣੇ ਇਲਾਕੇ ਦੀ ਬੈਟਰਮੈਂਟ ਵਾਸਤੇ। ਅਸੀਂ ਇਸ ਕਰਕੇ ਨਹੀਂ ਉਹਨਾਂ ਨੂੰ ਚੁਣਿਆ ਕਿ ਉਹ ਗਲੀਆਂ ਦੇ ਵਿੱਚ ਤਰਪਾਲਾਂ ਵੰਡਣ ਜਾਂ ਕੜਛੀ ਲੈ ਕੇ ਲੋਕਾਂ ਨੂੰ ਦਾਲ ਚੌਲ ਖਵਾਉਣ।
ਬਿਲਕੁਲ ਠੀਕ।
ਸੱਚਾਈ ਹੈ, ਸਮਾਜ ਸੇਵਾ ਕਰਨੀ ਚਾਹੀਦੀ, ਲੇਕਿਨ ਇਸ ਲਈ ਇਹਨਾਂ ਕੰਮਾਂ ਲਈ ਉਹਨਾਂ ਕੋਲ ਅੱਗੇ ਸਟਾਫ ਹੈਗਾ, ਪਾਰਟੀਆਂ ਦੇ ਮੈਂਬਰ ਨੇ, ਪ੍ਰਸ਼ਾਸਨਿਕ ਅਧਿਕਾਰੀ ਨੇ, ਲੋਕਾਂ ਦੀ ਜਿਹੜੀ ਸਹਾਇਤਾ ਉਹ ਕਰਨ। ਐਮਐਲਏ ਸਾਹਿਬ ਦਾ ਕੰਮ ਹੈ। ਅੱਜ ਜਿੱਦਾਂ ਮੈਂ ਪਹਿਲੇ ਵੀ ਗੱਲ ਕੀਤੀ, ਅੱਜ ਸੁੱਕਾ ਦਿਨ ਸੀ, ਅੱਜ ਦੇ ਅੱਜ ਉਹ ਸਾਰੇ ਘਰਾਂ ਦੀ ਵੈਰੀਫਿਕੇਸ਼ਨ ਹੋਣੀ ਚਾਹੀਦੀ, ਸਾਰਿਆਂ ਦੇ ਪੇਪਰ ਜਿਹੜੇ ਇੱਕ ਦਿਨ ਦੇ ਵਿੱਚ ਇਕੱਠੇ ਕਰਦੇ ਤੇ ਜਲਦੀ ਤੋਂ ਜਲਦੀ ਜਿਹੜਾ ਉਹਨਾਂ ਦੀਆਂ ਫਾਈਲਾਂ ਕਲੀਅਰ ਕਰਕੇ ਉਹਨਾਂ ਦੀਆਂ ਛੱਤਾਂ ਨਵੀਆਂ ਕਰਾਓ।
ਇੱਥੇ ਕੇਸਰ ਜੀ, ਮੈਂ ਹੁਣ ਤੁਹਾਡੇ ਧਿਆਨ ਦੇ ਵਿੱਚ ਇੱਕ ਗੱਲ ਲਿਆਉਣਾ ਚਾਹਾਂਗਾ, ਪ੍ਰਸ਼ਾਸਨਿਕ ਅਧਿਕਾਰੀ ਵੀ ਸ਼ਾਇਦ ਦੇਖ ਰਹੇ ਹੋਣ, ਉਹ ਵੀ ਸੁਣ ਲੈਣ।
ਜਿਹੜਾ ਇਹ ਸਕੀਮ ਚੱਲ ਰਹੀ ਹੈ ਬਾਲਿਆਂ ਦੀ ਛੱਤ ਵਾਲੀ, ਜਿਹੜੀ ਕੱਚੀ ਛੱਤ ਨੂੰ ਪੱਕਾ ਕੀਤਾ ਜਾ ਰਿਹਾ ਹੈ, ਉਹਨਾਂ ਦੀਆਂ ਫਾਈਲਾਂ ਜਿਹੜੀਆਂ ਧਾਂਕ ਲੱਗੀ ਹੋਈ ਏ ਔਰ ਪਿੱਛੋਂ ਪੈਸਾ ਜਿਹੜਾ ਇੰਸਟਾਲਮੈਂਟ ਚ ਆਉਂਦਾ, ਤੇ ਉਹ ਫਾਈਲਾਂ ਲਗਭਗ ਦਫ਼ਤਰਾਂ ਦੇ ਵਿੱਚ ਹੀ ਪਈਆਂ ਰਹਿ ਜਾਂਦੀਆਂ।
ਹੂੰ
ਤੇ ਕਾਰਨ ਇਹ ਆ ਕਿ ਜਿਹੜਾ ਇਹ ਪ੍ਰੋਸੈਸ ਜਿਹੜਾ ਇਹ ਇੱਕ ਤਾਂ ਬਹੁਤ ਸਲੋ ਚੱਲਦਾ ਹੈ, ਔਰ ਦੂਸਰਾ ਕਾਰਨ ਇਹ ਆ ਕਿ ਜਿਹੜੀਆਂ ਫਾਈਲਾਂ ਦਫ਼ਤਰਾਂ ਦੇ ਵਿੱਚ ਪਈਆਂ, ਜਦੋਂ ਤੱਕ ਉਹ ਕਲੀਅਰ ਨਹੀਂ ਹੋਣਗੀਆਂ ਤੇ ਨਵੀਆਂ ਕਿੱਦਾਂ ਚੜਨਗੀਆਂ?
ਦੇਖੋ ਜੀ, ਇਹ ਸੱਚਾਈ ਹੈ। ਇਹ ਗੱਲ ਪਹਿਲੇ ਵੀ ਅਸੀਂ ਕਰਦੇ ਰਹੇ ਹਾਂ ਕਿ ਜਿਹੜਾ ਇਹ ਪੂਰਾ ਪ੍ਰੋਸੈਸ ਹੈ, ਇੱਕ ਤੇ ਕਾਫੀ ਲੰਬਾ ਸਮਾਂ ਲੈ ਲੈਂਦਾ ਤੇ ਇੱਕ ਇਹਦੇ ਵਿੱਚ ਕਾਫੀ ਧਾਂਦਲੀ ਵੀ ਹੈ। ਪਿਛਲੇ ਸਮੇਂ ਤੁਸੀਂ ਸੁਣਿਆ ਹੋਣਾ ਕਿ ਸਾਡੇ ਏਰੀਏ ਦੇ ਵਿੱਚ ਕੋਈ ਲੇਡੀ ਹੈ ਜਿਹੜੀ ਦਸ ਹਜ਼ਾਰ ਰੁਪਇਆ ਲੈ ਕੇ ਤੇ ਫਾਈਲ ਕਲੀਅਰ ਕਰਾਉਂਦੀ, ਇਹ ਇਲਜ਼ਾਮ ਵੀ ਲੱਗਦੇ ਰਹੇ ਨੇ।
ਬਿਲਕੁਲ ਤੁਹਾਡੀ ਤੁਹਾਡੀ ਗੱਲ ਠੀਕ ਆ। ਮੈਨੂੰ ਕੱਲ ਦੀ ਜਿਹੜੀ ਲਾਈਵ ਅਸੀਂ ਕੀਤੀ, ਉਹਦੇ ਵਿੱਚ ਵੀ ਇੱਕ ਲੇਡੀ ਨੇ ਇਹੀ ਜਵਾਬ ਦਿੱਤਾ ਹੈ ਕਿ ਕੋਈ ਲੇਡੀਜ਼ ਏ, ਉਹ ਕਮਿਸ਼ਨ ਲੈ ਰਹੀ ਹੈ ਭਾਰਗੋ ਕੈਂਪ ਵੈਸਟ, ਜਲੰਧਰ ਵੈਸਟ।
ਯਾਨੀ ਕਿ ਦੇਖੋ, ਕਹਿੰਦੇ ਨਾ ਕਿ ਧੂੰਆਂ ਉਦੋਂ ਹੀ ਹੁੰਦਾ ਜਦੋਂ ਅੱਗ ਲੱਗਦੀ ਹੈ, ਕੁਛ ਨਾ ਕੁਛ ਸੱਚਾਈ ਹੈ।
ਹਾਂਜੀ ਹਾਂਜੀ ਹਾਂਜੀ
ਮੈਂ ਪਰਸਨਲੀ ਦੇਖਿਆ ਨਹੀਂ, ਲੇਕਿਨ ਲੋਕ ਗੱਲਾਂ ਕਰ ਰਹੇ ਨੇ ਕਿ ਕੋਈ ਲੇਡੀ ਹੈ ਜਿਹੜੀ ਦਸ ਹਜ਼ਾਰ ਲੈ ਕੇ ਤੁਹਾਡੀ ਫਾਈਲ ਪਾਸ ਕਰਾ ਦਿੰਦੀ ਹੈ। ਲੇਕਿਨ ਤਰਸ ਦੇ ਆਧਾਰ ਤੇ ਸਾਨੂੰ ਹੁਣ ਇਹ ਚਾਹੀਦਾ ਕਿ ਜਿਨ੍ਹਾਂ ਦੀਆਂ ਛੱਤਾਂ ਜਿਹੜੀਆਂ ਟੁੱਟ ਗਈਆਂ ਨੇ, ਉਹਨਾਂ ਦੇ ਦੇਖੋ ਐਵੀਡੈਂਸ ਤੁਹਾਡੇ ਕੋਲ ਨੇ, ਪ੍ਰੂਫ ਤੁਹਾਡੇ ਕੋਲ ਨੇ, ਉਹ ਪਹਿਲ ਦੇ ਆਧਾਰ ਤੇ ਉਹਨਾਂ ਦਾ ਕੰਮ ਕਰਾਇਆ ਜਾਏ। ਜਿਨ੍ਹਾਂ ਦੀਆਂ ਫਾਈਲਾਂ ਪੈਂਡਿੰਗ ਪਈਆਂ, ਜਿਨ੍ਹਾਂ ਦੀ ਚਲੋ ਪ੍ਰਮਾਤਮਾ ਦੀ ਕਿਰਪਾ ਹੋਈ ਉਹ ਉਹਨਾਂ ਦੀਆਂ ਛੱਤਾਂ ਦਾ ਬਚਾਅ ਏ, ਉਹਨਾਂ ਨੂੰ ਤੁਸੀਂ ਹੋਲਡ ਕਰ ਲਓ। ਜਿਨ੍ਹਾਂ ਦੀ ਨੁਕਸਾਨ ਹੋਇਆ ਉਹਨਾਂ ਨੂੰ ਪਹਿਲ ਦੇ ਆਧਾਰ ਤੇ ਜਿਹੜਾ ਜਲਦੀ ਤੋਂ ਜਲਦੀ ਠੀਕ ਕਰਾਓ, ਕਿਉਂਕਿ ਉਹ ਲੋਕ ਐਸੇ ਨੇ ਜਿਹੜੇ ਇਹ ਕਮਿਊਨਿਟੀ ਹਾਲਾਂ ਦੇ ਵਿੱਚ ਜ਼ਿਆਦਾ ਦਿਨ ਰਹਿ ਨਹੀਂ ਸਕਣਗੇ, ਕਿਉਂਕਿ ਉਹ ਹੈਂਡ ਟੂ ਮਾਊਥ ਲੋਕ ਨੇ।
ਬਿਲਕੁਲ ਠੀਕ ਹੈ ਤੁਹਾਡੀ ਗੱਲ,
ਉਹਨਾਂ ਨੇ ਆਪਣਾ ਕਾਰੋਬਾਰ ਕਰਕੇ ਆਪਣੇ ਘਰ ਵੀ ਚਲਾਣੇ ਨੇ, ਇੱਥੇ ਰਹਿ ਕੇ ਤਾਂ ਉਹਨਾਂ ਦਾ ਗੁਜ਼ਾਰਾ ਨਹੀਂ ਹੋਣਾ।
ਠੀਕ। ਅੱਛਾ, ਇੱਕ ਇੱਥੇ ਇਹ ਵੀ ਗੱਲ ਕੱਲ ਸਾਡੀ ਨਜ਼ਰ ਚ ਆਈ ਏ ਕਿ ਜਿਨ੍ਹਾਂ ਦਾ ਘਰ ਟੁੱਟਿਆ ਸੀਗਾ, ਉਹੀ ਸਾਨੂੰ ਕਹਿ ਰਹੇ ਸੀ, ਕਹਿੰਦੇ ਕਿ ਫਾਈਲ ਦਾ ਜਿਹੜਾ ਪ੍ਰੋਸੈਸ ਸੀ ਬਹੁਤ ਗਲਤ ਹੈ। ਗਲਤ ਹੈ ਉਹਨਾਂ ਨੇ ਇਦਾਂ ਕਿਹਾ ਇਨ ਦਾ ਸੈਂਸ ਕਿ ਪਹਿਲਾਂ ਮਕਾਨ ਤੁਸੀਂ ਢਾਓ, ਢਾਓਗੇ ਤੇ ਫਿਰ ਉਹਦੀਆਂ ਫੋਟੋਜ਼ ਜਾਣਗੀਆਂ, ਫਿਰ ਤੁਹਾਨੂੰ ਪੈਸਾ ਆਏਗਾ, ਪਹਿਲੀ ਕਿਸ਼ਤ ਆਏਗੀ, ਫਿਰ ਤੁਸੀਂ ਬਣਾਉਣਾ ਸ਼ੁਰੂ ਕਰੋਗੇ। ਉਹ ਕਹਿੰਦੇ ਆ ਕਿ ਜੀ ਜਿਹੜਾ ਆਹ ਪ੍ਰੋਸੈਸ ਤੁਸੀਂ ਸਾਨੂੰ ਦੇ ਦਿੱਤਾ ਹੈ, ਜਿੰਨੀ ਦੇਰ ਤੱਕ ਸਾਡਾ ਮਕਾਨ ਨਹੀਂ ਬਣਦਾ ਅਸੀਂ ਕਿੱਥੇ ਰਹਿਣਾ?
ਦੇਖੋ ਜੀ, ਇਹਦੇ ਵਿੱਚ ਕਿਤੇ ਨਾ ਕਿਤੇ ਸਰਕਾਰ ਸਹੀ ਹੈ, ਕਿਉਂਕਿ ਇਹ ਇਸ ਕੰਮ ਦੇ ਵਿੱਚ ਹੁੰਦੀ ਧਾਂਦਲੀ।
ਠੀਕ ਹੈ,
ਚਲੋ ਬਲੇਮ ਵਾਰ ਅਸੀਂ ਨਹੀਂ ਕਰਾਂਗੇ, ਕਿਉਂਕਿ ਇਸ ਟਾਈਮ ਜਿਹੜਾ ਉਹ ਸੰਕਟ ਦਾ ਸਮਾਂ ਹੈ ਤੇ ਰਾਜਨੀਤੀ ਅਸੀਂ ਨਾ ਹੀ ਕਰੀਏ ਤੇ ਚੰਗੀ ਗੱਲ ਹੈ। ਲੇਕਿਨ ਸੱਚਾਈ ਇਹੀ ਹੈ ਕਿ ਲੋਕ ਆਪਣੇ ਜਿਹੜੇ ਖਾਸਮ ਖਾਸ ਨੇ, ਜਿਹੜੇ ਬੇਲੋੜੇ ਲੋਕ ਨੇ, ਉਹਨਾਂ ਦੀ ਫੇਵਰ ਕਰਕੇ ਉਹਨਾਂ ਦੇ ਪੇਪਰ ਤਿਆਰ ਕਰਾ ਕੇ ਉਹਨਾਂ ਦੇ ਕੰਮ ਕਰਾਉਂਦੇ ਨੇ। ਇਸ ਕਰਕੇ ਸਰਕਾਰ ਨੇ ਇਹ ਪ੍ਰੋਸੈਸ ਪੂਰਾ ਜਿਹੜਾ ਉਹ ਸਖਤ ਰੱਖਿਆ। ਲੇਕਿਨ ਜਦੋਂ ਐਦਾਂ ਦੀ ਕੋਈ ਕੁਦਰਤੀ ਆਪਦਾ ਆਉਂਦੀ ਹੈ ਤਾਂ ਉਦੋਂ ਚਾਹੀਦਾ ਕਿ ਥੋੜਾ ਜਿਹਾ ਤਰਸ ਦੇ ਆਧਾਰ ਤੇ ਲੋਕਾਂ ਦਾ ਸਾਥ ਦਿੱਤਾ ਜਾਏ। ਔਰ ਇਹ ਤੇ ਗੱਲ ਹੋ ਰਹੀ ਹੈ ਉਸ ਸਕੀਮ ਦੀ ਜਿਹੜੀ ਆਲਰੇਡੀ ਸੈਂਟਰ ਗਵਰਨਮੈਂਟ ਦੀ ਚੱਲਦੀ ਪਈ ਹੈ।
ਚੱਲਦੀ।
ਮੈਂ ਇਹ ਗੱਲ ਕਰਾਂਗਾ ਕਿ ਹੁਣ ਇਹ ਕੁਦਰਤੀ ਆਪਦਾ ਦੇ ਵਿੱਚ ਪ੍ਰਸ਼ਾਸਨ ਕੀ ਕਰਦਾ?
ਅਸੀਂ ਆ ਜਾਈਏ, ਅਸੀਂ ਵਾਪਸ ਆ ਜਾਈਏ ਪੁਆਇੰਟ ਦੇ ਉੱਪਰ। ਅਸੀਂ ਐਮਐਲਏ ਸਾਹਿਬ ਜਲੰਧਰ ਵੈਸਟ ਦੀ ਗੱਲ ਕਰ ਰਹੀ। ਅੱਜ ਜਿਹੜੀ ਹੜ੍ਹਾਂ ਦੀ ਪਰਿਸਥਿਤੀ ਬਣੀ ਹੈ, ਜਿਹੜੇ ਮੰਤਰੀ ਨੇ ਅੱਜ ਆਪ ਜਿਹੜੇ ਪਜਾਮੇ ਚੱਕ ਕੇ ਪਾਣੀ ਦੇ ਵਿੱਚ ਉਤਰ ਗਏ ਆ, ਤੁਸੀਂ ਉਹਨਾਂ ਦੇ ਰੋਲ ਨੂੰ ਕਿੱਦਾਂ ਦੇਖਦੇ ਹੋ?
ਗੱਲ ਤਾਂ ਉੱਥੇ ਹੀ ਮੁੱਕਦੀ ਹੈ ਜੀ। ਅਸੀਂ ਮੰਤਰੀ ਸਾਹਿਬ ਨੂੰ ਆਫਿਸ ਦੇ ਵਿੱਚ ਬਹਿਣ ਲਈ ਚੁਣਿਆ, ਅਸੀਂ ਸੜਕਾਂ ਦੇ ਵਿੱਚ ਆਉਣ ਲਈ ਚੁਣਿਆ ਨਹੀਂ ਉਹਨਾਂ ਨੂੰ। ਸੜਕਾਂ ਦੇ ਉੱਤੇ ਆਉਣਾ ਪਬਲਿਕ ਦਾ ਕੰਮ ਹੈ, ਸੜਕਾਂ ਦੇ ਉੱਤੇ ਆਉਣਾ ਵਰਕਰ ਦਾ ਕੰਮ ਹੈ, ਪ੍ਰਸ਼ਾਸਨਿਕ ਅਧਿਕਾਰੀਆਂ ਦਾ ਕੰਮ ਹੈ, ਜਿਨ੍ਹਾਂ ਕੋਲ ਸਟਾਫ ਹੈ, ਜਿਨ੍ਹਾਂ ਨੂੰ ਇਸ ਚੀਜ਼ ਦਾ ਤਜਰਬਾ ਹੈ। ਹਾਂ, ਜੇ ਅਸੀਂ ਫੋਟੋ ਸੈਸ਼ਨ ਕਰਵਾਉਣਾ ਹੈ ਤੇ ਉਹ ਫਿਰ ਪਜਾਮਾ ਭਾਵੇਂ ਉੱਚਾ ਹੋਏ ਭਾਵੇਂ ਗਿੱਲਾ ਹੋਏ, ਫੋਟੋ ਤੇ ਲੋਕਾਂ ਨੇ ਦੇਖਣੀ ਹੈ ਤੇ ਲੋਕਾਂ ਨੇ ਇਹੀ ਸਮਝਣਾ ਕਿ ਬਹੁਤ ਮਿਹਨਤ ਕਰ ਰਹੇ ਹੈ। ਦੇਖੋ, ਅਸੀਂ ਮੰਤਰੀ ਸਾਹਿਬ ਦੇ ਵਿਰੋਧੀ ਨਹੀਂ, ਲੇਕਿਨ ਦੇਖੋ ਮੰਤਰੀ ਸਾਹਿਬ ਜੇ ਕਿਤੇ ਗਲਤ ਹੋਣਗੇ ਤੇ ਸਾਡਾ ਵੀ ਫਰਜ਼ ਬਣਦਾ ਉਹਨਾਂ ਨੂੰ ਕਰੈਕਟ ਕਰਨਾ।
ਬਿਲਕੁਲ ਠੀਕ। ਇੱਕ ਮੰਤਰੀ ਸਾਹਿਬ ਦੀ ਆਪਣੀ ਇੱਕ ਟੀਮ ਹੁੰਦੀ ਹੈ, ਮੰਤਰੀ ਮੰਤਰੀ ਸਾਹਿਬ ਦੇ ਨਾਲ ਕਾਫੀ ਸਟਾਫ ਹੁੰਦਾ ਹੈ ਜਿਹੜਾ, ਮੈਂ ਕਿਹਾ ਜੀ
ਉਹਨਾਂ ਨੇ ਆਫਿਸ ਬੈਰੀਅਰ ਰੱਖੇ ਹੁੰਦੇ ਨੇ, ਆਫਿਸ ਦੇ ਵਿੱਚ ਸਟਾਫ ਹੁੰਦਾ, ਉਹ ਸਾਰਿਆਂ ਨੇ ਡਿਊਟੀ ਲਾਓ।
ਹਾਂਜੀ, ਕਾਫੀ ਸਟਾਫ ਹੁੰਦਾ ਹੈ ਉਹਨਾਂ ਦੇ ਨਾਲ। ਜ਼ਰੂਰੀ ਨਹੀਂ ਕਿ ਤੁਸੀਂ ਪਾਣੀ ਦੇ ਵਿੱਚ ਉਤਰਨਾ, ਤੁਹਾਡੀ ਟੀਮ ਹੀ ਲੱਗੀ ਹੋਏ ਸਾਰਾ ਕੰਮ ਕਰਨ ਦੇ ਲਈ ਤੇ ਤੁਹਾਨੂੰ ਕਿਤੇ ਜਾਣ ਦੀ ਜ਼ਰੂਰਤ ਨਹੀਂ।
ਮੰਤਰੀ ਸਾਹਿਬ ਦਾ ਕੰਮ ਹੈ ਜੀ ਸਿਰਫ ਇੱਕ ਫਾਈਲ ਤੇ ਸਾਈਨ ਕਰਨਾ, ਆਰਡਰ ਪਾਸ ਕਰਨਾ ਕਿ ਇਹ ਕੰਮ ਹੋਣਾ ਚਾਹੀਦਾ।
ਆਰਡਰ, ਬਿਲਕੁਲ
ਮੰਤਰੀ ਸਾਹਿਬ ਦਾ ਘਰਾਂ ਦੇ ਵਿੱਚ ਜਾਣਾ ਜਾਂ ਇਦਾਂ ਕਿਤੇ ਪਾਣੀ 'ਚ ਉਤਰਨਾ, ਲੰਗਰ ਵੰਡਣਾ, ਮੈਨੂੰ ਲੱਗਦਾ ਇਹ ਚੀਜ਼ਾਂ ਸ਼ੋਭਾ ਨਹੀਂ ਦਿੰਦੀਆਂ। ਜੋ ਤੁਹਾਡੀ ਡਿਊਟੀ ਹੈ ਪਲੀਜ਼ ਤੁਸੀਂ ਉਹਨੂੰ ਕਰੋ।
ਬਿਲਕੁਲ ਬਿਲਕੁਲ। ਔਰ ਮੌਕੇ ਦਾ ਤੁਸੀਂ ਜਾਇਜ਼ਾ ਲੈਣ ਜਾਓ ਕਿ ਤੁਹਾਡੀ ਟੀਮ ਲੱਗੀ ਕੰਮ ਕਰਨ ਲਈ।
ਹਾਂ, ਤੁਸੀਂ ਉਹਨਾਂ ਦੀ ਇਨਸਪੈਕਸ਼ਨ ਕਰੋ ਕਿ ਜਿਹੜੇ ਲੋਕ ਤੁਸੀਂ ਡਿਊਟੀ ਤੇ ਲਗਾਏ ਨੇ, ਕੀ ਉਹ ਪ੍ਰੋਪਰ ਕੰਮ ਕਰ ਰਹੇ ਨੇ, ਕੀ ਜਿਹੜਾ ਕੋਈ ਲੋੜਵੰਦ ਇਨਸਾਨ ਹੈ ਕੀ ਉਹ ਇਹ ਜਿਹੜੀਆਂ ਸੇਵਾਵਾਂ ਨੇ ਉਹਨਾਂ ਤੋਂ ਵਾਂਝਾ ਤਾਂ ਨਹੀਂ ਰਹਿ ਗਿਆ।
ਬਿਲਕੁਲ।
ਤੁਹਾਡੀ ਡਿਊਟੀ ਇਹ ਹੈ।
ਕੇਸਰ ਜੀ, ਅਸੀਂ ਵਾਪਸ ਆ ਜਾਈਏ ਆਪਣੇ ਜਲੰਧਰ ਵੈਸਟ ਤੇ ਆ ਜਾਈਏ। ਜਿਹੜੇ ਤਿੰਨ ਚਾਰ ਦਿਨ ਦਾ ਸੀਕੁਐਂਸ ਤੁਸੀਂ ਦੇਖਿਆ ਹੈ, ਲੋਕਾਂ ਦੇ ਬਾਹਰ ਕਾਰੋਬਾਰ ਠੱਪ ਹੋ ਗਏ ਸੀਗੇ, ਬਾਹਰ ਜਾਣੋ ਲਗਾਤਾਰ ਬਾਰਿਸ਼ ਹੋ ਰਹੀ ਹੈ, ਛੁੱਟੀਆਂ ਹੋ ਰਹੀਆਂ, ਦਿਹਾੜੀਦਾਰ ਬੰਦੇ ਸਾਰੇ ਘਰ ਬੈਠੇ ਹੋਏ ਆ। ਦੂਸਰੀ ਉਹਨਾਂ ਤੇ ਆਪਦਾ ਪੈ ਗਈ, ਮਕਾਨ ਉਹਨਾਂ ਦੇ ਢਹਿ ਗਏ। ਅੱਛਾ, ਇੱਥੇ ਸਵਾਲ ਇਹ ਬਣ ਜਾਂਦਾ ਹੈ, ਸਾਡੇ ਇਲਾਕੇ ਦੇ ਅੰਦਰ ਬਹੁਤ ਸਾਰੀਆਂ ਧਾਰਮਿਕ ਸੰਸਥਾਵਾਂ ਨੇ, ਬਹੁਤ ਸਾਰੀਆਂ। ਮੇਰਾ ਸਵਾਲ ਪਹਿਲੇ ਵੀ ਇਹੀ ਰਿਹਾ ਹੈ ਔਰ ਅੱਜ ਵੀ ਮੈਂ ਉਹੀ ਕਰ ਰਿਹਾ ਕਿ ਬਹੁਤ ਸਾਰੀਆਂ ਧਾਰਮਿਕ ਸੰਸਥਾਵਾਂ ਨੇ, ਸਮਾਜਿਕ ਸੰਸਥਾ ਕੋਈ ਨਹੀਂ ਹੈ। ਇਹ ਗੱਲ ਮੈਂ ਕਰ ਰਿਹਾ। ਧਾਰਮਿਕ ਸੰਸਥਾਵਾਂ ਦਾ ਅੱਜ ਕੀ ਰੋਲ ਹੈ?
ਦੇਖੋ, ਧਾਰਮਿਕ ਸੰਸਥਾਵਾਂ ਜਿਹੜੀਆਂ ਨੇ, ਅਸੀਂ ਗੱਲ ਕਰ ਲਈਏ ਪਹਿਲੇ, ਕਿਉਂਕਿ ਮੈਂ ਫੇਰ ਗੱਲ ਕਰਾਂਗਾ, ਅਸੀਂ ਗੱਲ ਕਰ ਰਹੇ ਹਾਂ ਭਾਰਗੋ ਕੈਂਪ ਏਰੀਆ ਦੀ, ਕਿਉਂਕਿ ਅਸੀਂ ਇੱਥੇ ਦੇ ਵਾਸੀ ਹਾਂ, ਅਸੀਂ ਇਹਦੀ ਜਿਹੜੀ ਗੱਲ ਕਰਾਂਗੇ ਕਿਉਂਕਿ ਆਪਣਾ ਇਲਾਕਾ ਅਸੀਂ ਸਾਂਭਣਾ ਤੇ ਇਹਦੇ ਬਾਰੇ ਗੱਲ ਕਰੀਏ।
ਬਿਲਕੁਲ ਜੀ, ਬਿਲਕੁਲ
ਦੇਖੋ ਰਜਿੰਦਰ ਜੀ, ਜਿੱਥੋਂ ਤੱਕ ਗੱਲ ਹੈ ਸਾਡੇ ਭਾਰਗੋ ਕੈਂਪ ਦੇ ਆਸ-ਪਾਸ ਦੇ ਧਾਰਮਿਕ ਸੰਸਥਾਵਾਂ ਦੀ ਗੱਲ, ਤੇ ਭਾਰਗੋ ਕੈਂਪ ਦੇ ਵਿੱਚ ਸਭ ਤੋਂ ਪਹਿਲੇ ਸਤਿਗੁਰ ਕਬੀਰ ਮਹਾਰਾਜ ਦੇ ਨਾਮ ਦਾ ਬਣਿਆ ਮੁੱਖ ਮੰਦਿਰ, ਗਿਆਨਗਿਰੀ ਮਹਾਰਾਜ ਦੇ ਨਾਮ ਦਾ ਬਣਿਆ ਮੰਦਿਰ, ਉਸ ਤੋਂ ਬਾਅਦ ਭਾਰਗੋ ਕੈਂਪ ਬੁੱਢਾ ਮੱਲ ਪਾਰਕ ਦੇ ਵਿੱਚ ਬਣਿਆ ਸ਼ਨੀ ਮੰਦਿਰ, ਲੱਕੜ ਚੌਂਕ ਦੇ ਵਿੱਚ ਬਣਿਆ ਮੰਦਿਰ, ਪਿਸ਼ੋਰੀ ਮਹੱਲੇ ਦੇ ਵਿੱਚ ਬਣਿਆ ਵੈਸ਼ਨੋ ਮੰਦਿਰ ਤੇ ਮਾਡਲ ਹਾਊਸ ਰੋਡ ਦੇ ਉੱਪਰ ਬਹੁਤ ਪੁਰਾਣਾ ਬਣਿਆ ਸਤੀ ਮਾਤਾ ਦਾ ਮੰਦਿਰ। ਇਹ ਉਹ ਧਾਰਮਿਕ ਜਗ੍ਹਾ ਨੇ, ਧਾਰਮਿਕ ਸਥਾਨ ਨੇ, ਜਿਨ੍ਹਾਂ ਦੇ ਨਾਮ ਤੇ ਸੰਸਥਾਵਾਂ ਨੇ ਘੱਟੋ ਘੱਟ ਪਿਛਲੇ ਤੀਹ ਸਾਲ ਦੇ ਵਿੱਚ ਦਸ ਕਰੋੜ ਦੇ ਲਗਭਗ ਜਿਹੜੀ ਉਹ ਗ੍ਰਾਂਟ ਸਰਕਾਰ ਤੋਂ ਲਈ।
ਤੇ ਅੱਜ ਅਸੀਂ ਸਿਰਫ ਇੱਕ ਸੋਸ਼ਲ ਮੀਡੀਆ ਦੇ ਉੱਪਰ ਪੋਸਟ ਪਾ ਰਹੇ ਹਾਂ ਕਿ ਜੇ ਕੋਈ ਐਸਾ ਇਨਸਾਨ ਹੈ ਜਿਹਦਾ ਘਰ ਦਾ ਨੁਕਸਾਨ ਹੋਇਆ ਤਾਂ ਸਾਡੇ ਕੋਲ ਆ ਕੇ ਰਹਿ ਸਕਦਾ। ਮੈਨੂੰ ਲੱਗਦਾ ਇਹ ਬਹੁਤ ਵੱਡੀ ਗੱਲ ਹੈ ਉਹਨਾਂ ਲਈ ਕਿ ਉਹਨਾਂ ਨੇ ਲੋਕਾਂ ਨੂੰ ਇਨਵਾਈਟ ਕੀਤਾ ਕਿ ਤੁਸੀਂ ਆ ਕੇ ਸਾਡੇ ਕੋਲ ਰਹਿ ਸਕਦੇ ਹੋ, ਉਹ ਜਗ੍ਹਾ ਦੇ ਵਿੱਚ ਜਿਹੜੀ ਕਿ ਬਣੀ ਵੀ ਸਰਕਾਰ ਦੇ ਪੈਸਿਆਂ ਦੇ ਨਾਲ। ਇੱਥੇ ਅੱਜ ਉਹਨਾਂ ਦੀ ਡਿਊਟੀ ਬਣਦੀ ਹੈ, ਕਿਉਂਕਿ ਦੇਖੋ, ਮੈਂ ਸ਼ੁਰੂ ਤੋਂ ਜਿਹੜਾ ਉਹ ਕੁਝ ਚੀਜ਼ਾਂ ਦੇ ਖਿਲਾਫ ਰਿਹਾ ਤੇ ਖਿਲਾਫ ਹੀ ਰਵਾਂਗਾ। ਅਸਲ ਦੇ ਵਿੱਚ ਧਾਰਮਿਕ ਸਥਾਨ ਇਸ ਕਰਕੇ ਬਣਦੇ ਨੇ ਕਿ ਔਖੇ ਸਮੇਂ ਦੇ ਵਿੱਚ ਲੋਕਾਂ ਦੇ ਕੰਮ ਆ ਸਕਣ। ਅੱਜ ਉਹਨਾਂ ਦੀ ਡਿਊਟੀ ਬਣਦੀ ਸੀ ਕਿ ਅਗਲੇ ਲੋਕਾਂ ਦੀ ਲਿਸਟ ਲੈਣ, ਹਰ ਕੋਈ ਧਾਰਮਿਕ ਸਥਾਨ ਇੱਕ ਇੱਕ ਘਰ ਨੂੰ ਜਿਹੜਾ ਉਹ ਗੋਦ ਲਵੇ, ਉਹਦੇ ਘਰ ਦੀ ਰਿਪੇਅਰ ਦਾ, ਮੇਨਟੇਨੈਂਸ ਦਾ ਉਹਦਾ ਖਰਚਾ ਚੱਕੇ, ਕਿਉਂਕਿ ਇਹ ਜਿਹੜਾ ਚੜ੍ਹਾਵਾ ਇਹਨਾਂ ਮੰਦਰਾਂ ਦੀਆਂ ਗੱਲਿਆਂ ਦੇ ਵਿੱਚ ਪਿਆ, ਇਹਨਾਂ ਦੇ ਬੈਂਕ ਅਕਾਊਂਟਾਂ ਦੇ ਵਿੱਚ ਪਿਆ, ਉਹ ਲੋਕਾਂ ਦੀ ਜੇਬਾਂ ਚੋਂ ਨਿਕਲਿਆ। ਇਹ ਅਕਾਊਂਟਾਂ 'ਚ ਰੱਖਣ ਲਈ ਪੈਸੇ ਨਹੀਂ ਹੈਗੇ। ਅੱਜ ਧਾਰਮਿਕ ਸਥਾਨ ਜਿੰਨੇ ਵੀ ਨੇ, ਤੁਸੀਂ ਆਪਣੇ ਆਪਣੇ ਤੌਰ ਤੇ ਬਹੁਤ ਵਧੀਆ ਕੰਮ ਕਰ ਰਹੇ ਹੋ, ਕੋਈ ਚਾਹ ਦੇ ਲੰਗਰ ਲਾ ਰਿਹਾ, ਕਿਸੇ ਵੀ ਤਰ੍ਹਾਂ ਤੁਸੀਂ ਮਦਦ ਕਰ ਰਹੇ ਹੋ, ਪਰ ਮੈਨੂੰ ਲੱਗਦਾ ਵੀ ਆਹ ਜਿਹੜੀ ਚਾਹ ਪਾਣੀ ਆ, ਅਸੀਂ ਖਾਣਾ ਪੀਣਾ ਇਹਨਾਂ ਨੂੰ ਖਵਾ ਰਹੇ ਹਾਂ ਨਾ, ਇਹਦੇ ਨਾਲ ਉਹਨਾਂ ਦਾ ਹੁਣ ਗੁਜ਼ਾਰਾ ਨਹੀਂ ਚੱਲਣਾ। ਜਿੱਦਾਂ ਮੈਂ ਪਹਿਲੇ ਗੱਲ ਕੀਤੀ ਹੈ, ਸਾਰੇ ਲੋਕ ਹੈਂਡ ਟੂ ਮਾਊਥ ਨੇ।
ਬਿਲਕੁਲ ਜੀ, ਬਿਲਕੁਲ।
ਜੇ ਕਿਤੇ ਇਹ ਪੈਸੇ ਵਾਲੇ ਹੁੰਦੇ ਤੇ ਇਹਨਾਂ ਦੀਆਂ ਛੱਤਾਂ ਕੱਚੀਆਂ ਨਾ ਹੁੰਦੀਆਂ। ਇਹ ਲੋਕ ਦਿਹਾੜੀਦਾਰ ਨੇ, ਇਹ ਅੱਜ ਕੰਮ ਕਰਨਗੇ ਤੇ ਰਾਤ ਨੂੰ ਇਹਨਾਂ ਦਾ ਚੁੱਲ੍ਹਾ ਬਲਦਾ। ਤੇ ਜੇ ਕਿਸੇ ਵੀ ਬੰਦੇ ਨੇ ਅੱਜ ਆਪਣੀ ਛੱਤ ਰਿਪੇਅਰ ਕਰਾਣੀ ਹੈ ਤੇ ਜੇ ਉਹਦੀ ਕੋਈ ਸਰਕਾਰੀ ਮਦਦ ਨਹੀਂ ਹੁੰਦੀ, ਤਾਂ ਮੈਨੂੰ ਲੱਗਦਾ ਉਹਨੂੰ ਵੀਹ ਤੋਂ ਤੀਹ ਹਜ਼ਾਰ ਰੁਪਇਆ ਫਿਰ ਕਰਜ਼ਾ ਚੁੱਕਣਾ ਪਏਗਾ, ਜਿਹੜਾ ਉਹਦੇ ਕੋਲੋਂ ਸ਼ਾਇਦ ਸਾਰੀ ਉਮਰ ਨਾ ਦਿੱਤਾ ਜਾਏ। ਲੇਕਿਨ ਇਹ ਜਿਹੜੇ ਧਾਰਮਿਕ ਸਥਾਨ ਨੇ, ਜੇ ਇੱਕ ਧਾਰਮਿਕ ਸਥਾਨ ਇੱਕ ਘਰ ਦੀ ਵੀ ਡਿਊਟੀ ਲੈ ਲੈਂਦਾ ਤੇ ਕਿਸੇ ਧਾਰਮਿਕ ਸਥਾਨ ਲਈ ਕੋਈ ਪੰਜਾਹ ਹਜ਼ਾਰ ਰੁਪਇਆ ਲਾਣਾ ਕੋਈ ਵੱਡੀ ਗੱਲ ਨਹੀਂ ਹੈਗੀ, ਕਿਉਂਕਿ ਜੇ ਆਪਾਂ ਮੁੱਖ ਮੰਦਰ ਦੀ ਹੀ ਗੱਲ ਕਰ ਲਈਏ ਤੇ ਮੁੱਖ ਮੰਦਰ ਲਈ ਪੰਜਾਹ ਹਜ਼ਾਰ ਰੁਪਏ ਦੇ ਵਿੱਚ ਕਿਸੇ ਦੀ ਛੱਤ ਰਿਪੇਅਰ ਕਰਾਉਣਾ ਕੋਈ ਵੱਡੀ ਗੱਲ ਨਹੀਂ। ਔਰ ਇਹਦੇ ਵਿੱਚ ਕੋਈ ਕਮੇਟੀ ਨੇ ਕੰਟਰੀਬਿਊਸ਼ਨ ਨਹੀਂ ਕਰਨਾ, ਤੁਸੀਂ ਆਮ ਜਨਤਾ ਨੇ ਕੋਈ ਪੈਸਾ ਨਹੀਂ ਦੇਣਾ, ਇਹਦੇ ਵਿੱਚ ਪੈਸਾ ਦੇਣਾ ਸੁਸਾਇਟੀ ਨੇ, ਜਿਹੜਾ ਅਕਾਊਂਟ ਦੇ ਵਿੱਚ ਤੁਹਾਡੇ ਪੈਸਾ ਪਿਆ। ਰਜਿੰਦਰ ਜੀ, ਅਸੀਂ ਗੱਲ ਕਰ ਰਹੇ ਸੀ ਧਾਰਮਿਕ ਸਥਾਨਾਂ ਦੀ, ਤੋ ਧਾਰਮਿਕ ਸਥਾਨ ਜੇ ਅੱਜ ਆਪਣੀ ਡਿਊਟੀ ਸਮਝਣ ਤੇ ਇੱਕ ਇੱਕ ਘਰ ਨੂੰ ਗੋਦ ਲੈ ਸਕਦੇ ਨੇ, ਇੱਕ ਇੱਕ ਘਰ ਦੀ ਜਿਹੜੇ ਰਿਪੇਅਰ ਦਾ ਖਰਚਾ ਚੱਕ ਚੱਕ ਸਕਦੇ ਨੇ, ਕਿਉਂਕਿ ਪ੍ਰਸ਼ਾਸਨ ਦਾ ਤੁਹਾਨੂੰ ਪਤਾ ਪ੍ਰੋਸੈਸ ਲੰਬਾ ਹੈ। ਅੱਜ ਵੀ ਜੇ ਗੱਲ ਕਰਦੇ ਆ ਤਾਂ ਪਤਾ ਨਹੀਂ ਪੰਦਰਾਂ ਵੀਹ ਦਿਨ ਉਹਨਾਂ ਘਰਾਂ ਨੂੰ ਰਿਪੇਅਰ ਹੁੰਦਿਆਂ, ਪੈਸੇ ਆਉਂਦਿਆਂ ਸਰਕਾਰੀ ਲੱਗ ਜਾਣੇ ਨੇ, ਤੇ ਲੋਕਾਂ ਦੇ ਘਰਾਂ ਦੀਆਂ ਜਿਹਨਾਂ ਦੀਆਂ ਛੱਤਾਂ ਖੁੱਲ ਗਈਆਂ ਨੇ, ਉਹਨਾਂ ਦਾ ਰਹਿਣਾ ਮੁਸ਼ਕਲ ਹੈ। ਹਾਂਜੀ,
ਇੱਕ ਚੀਜ਼ ਹੋਰ ਤੁਹਾਨੂੰ ਜਿਹੜਾ ਉਹਦੇ ਵੱਲ ਧਿਆਨ ਦਵਾ ਦਿਆਂ, ਸਾਡੇ ਇਲਾਕੇ ਦੇ ਅੰਦਰ ਕਰੀਬ ਕੋਈ ਦਸ ਬਾਰਾਂ ਜਿਹੜੀਆਂ ਧਾਰਮਿਕ ਸਮਿਤੀਆਂ ਬਣੀਆਂ ਹੋਈਆਂ ਜਿਹੜੀਆਂ ਸਾਲਾਨਾ ਜਾਗਰਣ ਕਰਵਾਉਂਦੀਆਂ, ਤੇ ਇੱਕ ਜਾਗਰਣ ਦੀ ਕੋਈ ਕਲੈਕਸ਼ਨ ਜਿਹੜੀ ਏ ਉਹ ਦੋ ਤੋਂ ਢਾਈ ਤਿੰਨ ਲੱਖ ਰੁਪਈਆ ਕਲੈਕਸ਼ਨ ਹੁੰਦੀ ਉਹਨਾਂ ਦੀ।
ਬਿਲਕੁਲ।
ਕੀ ਤੁਹਾਨੂੰ ਲੱਗਦਾ ਹੈ ਦੋ ਤੋਂ ਢਾਈ ਲੱਖ ਰੁਪਈਆ ਜਿਹੜਾ ਹੈ ਉਹਦੇ ਚੋਂ ਤੀਹ ਹਜ਼ਾਰ ਕੱਢਣਾ ਜਿਹੜਾ ਹੈ ਉਹ ਸੌਖਾ ਹੈ?
ਦੇਖੋ ਜੀ, ਮੈਂ ਤੁਹਾਡੀ ਗੱਲ ਨੂੰ ਹੀ ਅੱਗੇ ਵਧਾ ਦਿੰਦਾ।
ਜਿੰਨੇ ਵੀ ਧਾਰਮਿਕ ਲੋਕ ਨੇ, ਦੇਖੋ ਧਰਮ ਹਰ ਕਿਸੇ ਦਾ ਆਪਣਾ ਹੈ, ਹਰ ਕਿਸੇ ਦੀ ਆਪਣੀ ਆਸਥਾ ਹੈ, ਉਹਨੂੰ ਮੰਨਣਾ ਚਾਹੀਦਾ, ਕਿਸੇ ਦਾ ਅਸੀਂ ਵਿਰੋਧ ਨਹੀਂ ਕਰਨਾ।
ਠੀਕ ਹੈ,
ਲੇਕਿਨ ਜੋ ਹਾਲਾਤ ਅੱਜ ਸਾਡੇ ਸਮਾਜ ਦੇ ਵਿੱਚ ਆ ਗਏ ਨੇ, ਮੈਂ ਹੁਣ ਆਪਣੇ ਇਲਾਕੇ ਤੋਂ ਬਾਹਰ ਦੀ ਵੀ ਗੱਲ ਕਰਾਂਗਾ, ਹਰ ਇਲਾਕੇ ਦੇ ਵਿੱਚ ਇੱਦਾਂ ਦੇ ਲੋਕ ਨੇ ਜਿਹੜੇ ਕੋਈ ਮੇਲਾ ਕਰਾਉਂਦਾ, ਜਿਹੜਾ ਕੋਈ ਜਾਗਰਣ ਕਰਾਉਂਦਾ, ਕੋਈ ਚੌਂਕੀ ਕਰਾਉਂਦਾ, ਕੋਈ ਸਤਸੰਗ ਕਰਵਾਉਂਦਾ।
ਹੂੰ ਠੀਕ ਹੈ,
ਤੇ ਜੇ ਅਸੀਂ ਉਦੋਂ ਘਰਾਂ 'ਚ ਜਾ ਕੇ ਪਰਚੀਆਂ ਕੱਟ ਸਕਦੇ ਹਾਂ ਤਾਂ ਹੁਣ ਕਿਉਂ ਨਹੀਂ? ਤੇ ਜੇ ਉਦੋਂ ਅਸੀਂ ਦੋ ਦੋ ਲੱਖ ਰੁਪਈਆ ਫੰਡ ਇਕੱਠਾ ਕਰ ਸਕਦੇ ਹਾਂ, ਹੁਣ ਕਿਉਂ ਨਹੀਂ ਕਰ ਪਾ ਰਹੇ? ਅਸੀਂ ਕਿਉਂ ਨਹੀਂ ਲੋਕਾਂ ਨੂੰ ਗੋਦ ਲੈ ਰਹੇ, ਉਹਨਾਂ ਦੇ ਪਰਿਵਾਰਾਂ ਨੂੰ ਗੋਦ ਲੈ ਰਹੇ, ਉਹਨਾਂ ਦੀ ਕਿਉਂ ਨਹੀਂ ਮਦਦ ਕਰ ਪਾ ਰਹੇ? ਅਸੀਂ ਕਿਉਂ ਫਿਰ ਉਹੀ ਅੰਧ ਵਿਸ਼ਵਾਸਾਂ ਦੇ ਵਿੱਚ ਪੈ ਰਹੇ ਹਾਂ ਕਿ ਨਹੀਂ ਯਾਰ ਉਦੋਂ ਹੀ ਕਰਾਵਾਂਗੇ, ਹੁਣ ਨਹੀਂ? ਤੁਸੀਂ ਇੱਕ ਵਾਰੀ ਦੇਖੋ, ਇੱਕ ਵਾਰੀ ਅਸੀਂ ਗੱਲ ਕਰ ਸਕਦੇ ਹਾਂ ਕਿ ਇਸ ਸਾਲ ਅਸੀਂ ਜਿਹੜਾ ਉਹ ਧਾਰਮਿਕ ਸਮਾਗਮ ਨਹੀਂ ਕਰਵਾਵਾਂਗੇ, ਉਹਦੀ ਜੋ ਵੀ ਉਹਦਾ ਫੰਡ ਹੈ ਇਸ ਵਾਰੀ ਅਸੀਂ ਇੱਕ ਪਰਿਵਾਰ ਦਾ ਜਿਹੜਾ ਘਰ ਬਣਾ ਕੇ ਦੇ ਦਿੰਦੇ ਹਾਂ, ਤੇ ਇਹਦੇ ਵਿੱਚ ਬੁਰਾਈ ਕੀ ਹੋਣੀ?
ਨਹੀਂ ਕਰਾਂ। ਇਹੀ ਚੀਜ਼ ਇੱਕ ਮੈਂ ਦੇਖਿਆ ਹੈ, ਇਸ ਵਾਰ ਪੰਜਾਬ ਦੇ ਅੰਦਰ ਕਬੱਡੀ ਟੂਰਨਾਮੈਂਟ ਜਿਹੜੇ ਨੇ ਉਹ ਰੱਦ ਕੀਤੇ ਗਏ ਨੇ ਔਰ ਉਹਨਾਂ ਨੇ ਡੇਢ ਕਰੋੜ ਰੁਪਈਆ ਜਿਹੜਾ ਕਬੱਡੀ ਟੂਰਨਾਮੈਂਟ ਤੇ ਲੱਗਦਾ ਸੀ, ਉਹਨਾਂ ਨੇ ਉਹ ਰਿਲੀਫ, ਫਲੱਡ ਰਿਲੀਫ ਦੇ ਵਿੱਚ ਦੇ ਦਿੱਤਾ ਹੈ ਆਪਣਾ।
ਬਿਲਕੁਲ।
ਤੇ ਬਹੁਤ ਵੱਡੀ ਗੱਲ ਇਹ ਆ ਕਿ ਇਸ ਟਾਈਮ ਪੰਜਾਬ ਨੂੰ ਜ਼ਰੂਰਤ ਹੈ, ਤੁਹਾਡੀ ਸੁਸਾਇਟੀ ਨੂੰ ਜ਼ਰੂਰਤ ਹੈ, ਤੁਸੀਂ ਖੜੇ ਹੋਵੋ।
ਔਰ ਤੁਸੀਂ ਤੁਹਾਨੂੰ ਵੀ ਪਤਾ ਵੀ ਥੋੜ੍ਹੇ ਦਿਨ ਪਹਿਲੇ ਹੀ ਹਲੇ ਜਦੋਂ ਪਤਾ ਸੀ ਵੀ ਹੜ੍ਹ ਜਿਹੜੇ ਨੇ ਉਹ ਕੰਢੇ 'ਤੇ ਖੜ੍ਹੇ ਨੇ, ਤੇ ਸਾਡੇ ਨਕੋਦਰ ਮੇਲਾ ਵੀ ਹੋਇਆ, ਕਰੋੜਾਂ ਰੁਪਈਆ ਉਹਨਾਂ ਨੇ ਲਾਇਆ। ਤੇ ਅੱਜ ਜਦੋਂ ਬਾਰਿਸ਼ਾਂ ਤੋਂ ਬਾਅਦ ਪਹਿਲਾ ਸੁੱਕਾ ਦਿਨ ਹੈ, ਤੇ ਅੱਜ ਹੀ ਮੈਂ ਦੇਖ ਕੇ ਆਇਆ ਕਿ ਜਲੰਧਰ ਸ਼ਹਿਰ ਦਾ ਸਭ ਤੋਂ ਵੱਡਾ ਮੇਲਾ ਉਹ ਵੀ ਇੱਕ ਦੋ ਦਿਨ ਦੇ ਵਿੱਚ ਆ ਰਿਹਾ, ਜਿਹਦੇ ਵਿੱਚ ਫਿਰ ਕਰੋੜਾਂ ਰੁਪਈਆ ਲੱਗਣਾ ਹੈ। ਲੇਕਿਨ ਸ਼ਾਇਦ ਉਹਨਾਂ ਨੂੰ ਵੀ ਉਹ ਜਿਹੜੇ ਲੋਕ ਨੇ ਉਹਨਾਂ ਦੇ ਉਹ ਟੁੱਟੇ ਘਰ ਨਹੀਂ ਨਜ਼ਰ ਆ ਰਹੇ। ਧਾਰਮਿਕਤਾ ਦੇ ਵਿੱਚ ਪੈਸੇ ਲਾਣਾ ਚਲੋ ਤੁਹਾਡਾ ਆਪਣੀ ਆਸਥਾ, ਤੁਸੀਂ ਲਾਓ, ਲੇਕਿਨ ਜਦੋਂ ਘਰ ਉਜੜੇ ਹੋਣ, ਮੁਹੱਲਿਆਂ ਦੇ ਵਿੱਚ ਲੋਕਾਂ ਦੇ ਘਰਾਂ 'ਚ ਬਿਮਾਰੀਆਂ ਫੈਲ ਰਹੀਆਂ ਹੋਣ, ਨੁਕਸਾਨ ਲੋਕਾਂ ਦਾ ਹੋ ਰਿਹਾ, ਦੁਕਾਨਾਂ ਦਾ, ਵਪਾਰਾਂ ਦਾ, ਤੇ ਫਿਰ ਅਸੀਂ ਕਿਹੜੇ ਦੇਵੀ ਦੇਵਤਾ ਨੂੰ ਮਨਾਉਣ ਦੀ ਗੱਲ ਕਰ ਰਹੇ ਹਾਂ? ਮੈਨੂੰ ਲੱਗਦਾ ਵੀ ਹੁਣ ਇਨਸਾਨੀਅਤ ਦੇ ਬਾਰੇ ਸੋਚਣਾ ਚਾਹੀਦਾ, ਇੱਕ ਦੂਸਰੇ ਦੇ ਬਾਰੇ ਸੋਚਣ ਦਾ ਟਾਈਮ।
ਅੱਛਾ, ਇੱਕ ਅਸੀਂ ਵਾਪਸੀ ਆ ਜਾਈਏ ਫਿਰ ਦੁਬਾਰਾ ਉਸੇ ਹੀ ਗੱਲ ਦੇ ਉੱਪਰ। ਪ੍ਰਸ਼ਾਸਨ ਦਾ ਰੋਲ ਜਿਹੜਾ ਸੀਗਾ, ਤੁਸੀਂ ਦੇਖਿਓ ਕਈ ਪਿੰਡਾਂ ਦੇ ਵਿੱਚੋਂ aam admi party ਦੇ ਨੁਮਾਇੰਦਿਆਂ ਨੂੰ ਆਉਣ ਨਹੀਂ ਦਿੱਤਾ ਗਿਆ, ਰੋਕਿਆ ਗਿਆ ਤੇ
ਨਹੀਂ, ਤੁਸੀਂ ਗਲਤ ਕਹਿ ਗਏ ਹੋ, ਰੋਕਿਆ ਨਹੀਂ ਗਿਆ, ਭਜਾਇਆ ਗਿਆ।
ਭਜਾ ਚਲੋ ਭਜਾਇਆ ਗਿਆ, ਮਗਰ ਇੱਕ ਗੱਲ ਉੱਥੇ ਇਹ ਦੇਖਣ ਵਾਲੀ ਸੀਗੀ ਕਿ ਲੋਕਾਂ ਦੇ ਮਨ ਵਿੱਚ ਐਸੀ ਕਿਹੜੀ ਚੀਜ਼ ਆਈ ਕਿ ਅੱਜ ਉਹ ਤੁਹਾਡੇ ਖਿਲਾਫ ਹੋ ਗਏ?
ਅਸਲ ਦੇ ਵਿੱਚ ਜਦੋਂ ਕੋਈ ਇਨਸਾਨ ਪਰੇਸ਼ਾਨ ਹੁੰਦਾ, ਪੀੜਿਤ ਹੁੰਦਾ ਨਾ, ਤੇ ਉਹਨੂੰ ਜਿੱਥੋਂ ਆਸ ਦੀ ਕਿਰਨ ਲੱਭਦੀ ਹੈ ਉਹ ਇਨਸ ਉਹ ਇਨਸਾਨ ਚੰਗਾ ਲੱਗਦਾ।
ਸਰਕਾਰ ਵੱਲੋਂ। ਠੀਕ ਹੈ,
ਤੇ ਅੱਜ ਉਹਨਾਂ ਨੇ ਦੋਨੇ ਚੀਜ਼ਾਂ ਤੋਲ ਕੇ ਦੇਖ ਲਈਆਂ ਕਿ ਅੱਜ ਜਦੋਂ ਉਹਨਾਂ ਦੇ ਮੁਸ਼ਕਲ ਆ ਪਈ ਹੈ ਤੇ ਸਰਕਾਰ ਨੇ ਕੋਈ ਕੰਮ ਨਹੀਂ ਕੀਤਾ। ਕੰਮ ਉਹਨਾਂ ਦੇ ਕੌਣ ਆਈਆਂ? ਸੋਸ਼ਲ ਸੁਸਾਇਟੀਜ਼, ਆਮ ਜਨਤਾ, ਫਿਲਮ ਸਟਾਰ ਕੰਮ ਆਏ ਨੇ, ਸਿੰਗਰ ਕਲਾਕਾਰ ਕੰਮ ਆਏ ਨੇ, ਜਿਨ੍ਹਾਂ ਨੇ ਜ਼ਮੀਨ ਤੇ ਉੱਤਰ ਕੇ ਕੰਮ ਕੀਤਾ, ਆਪ ਨਹੀਂ ਉਹ ਸੜਕਾਂ ਤੇ ਉਤਰੇ। ਤੇ ਜਦੋਂ ਇਹ ਫੋਟੋ ਸੈਸ਼ਨ ਕਰਨ ਲਈ ਇਹਨਾਂ ਦੇ ਐਮਐਲਏ ਪਹੁੰਚੇ ਨੇ ਤੇ ਇਹਨਾਂ ਦਾ ਵਿਰੋਧ ਹੋਣਾ ਜਾਇਜ਼ ਸੀ।
ਮੈਂ ਫਿਰ ਇੱਕ ਵਾਰੀ ਯਾਦ ਕਰਵਾ ਦਿਆਂ, ਸਾਲ ਦੋ ਹਜ਼ਾਰ ਉੱਨੀ ਦੇ ਵਿੱਚ ਕਾਂਗਰਸ ਦੀ ਸਰਕਾਰ ਸੀਗੀ ਉਸ ਟਾਈਮ ਵੀ ਹੜ੍ਹਾਂ ਦੀ ਇਦਾਂ ਹੀ ਸਥਿਤੀ ਆਈ ਸੀਗੀ ਔਰ ਸੌ ਪਿੰਡ ਜਿਹੜਾ ਸੀਗਾ ਉਹ ਪਾਣੀ ਦੇ ਨਾਲ ਪ੍ਰਭਾਵਿਤ ਹੋਇਆ ਸੀਗਾ ਔਰ ਉਦੋਂ ਸੌ ਕਰੋੜ ਰੁਪਈਆ ਜਿਹੜਾ ਸੀਗਾ ਉਹ ਕੈਪਟਨ ਅਮਰਿੰਦਰ ਸਿੰਘ ਨੇ ਐਲਾਨਿਆ ਸੀਗਾ, ਸੌ ਕਰੋੜ ਰੁਪਈਆ। ਮਗਰ ਹਾਲੇ ਤੱਕ ਵੀ ਸਰਕਾਰ ਵੱਲੋਂ ਕੋਈ ਪੁਖਤਾ ਬਿਆਨ, ਕੋਈ ਰਾਹਤ ਪੈਕੇਜ ਦਾ ਕੋਈ ਐਲਾਨ ਨਹੀਂ ਹੋਇਆ, ਨਾ ਹੀ ਸਟੇਟ ਗਵਰਨਮੈਂਟ ਔਰ ਨਾ ਹੀ ਸੈਂਟਰ ਗਵਰਨਮੈਂਟ। ਇਹਨੂੰ ਕਿੱਦਾਂ ਦੇਖਦੇ ਹੋ?
ਦੇਖੋ ਜੀ, ਇਹ ਸ਼ਾਇਦ ਹੱਲੇ ਇਹ ਲੰਗਰ ਵੰਡਣ 'ਚ ਬਿਜ਼ੀ ਨੇ, ਤਰਪਾਲਾਂ ਵੰਡਣ 'ਚ ਬਿਜ਼ੀ ਨੇ। ਮੈਂ ਪਹਿਲੇ ਵੀ ਗੱਲ ਕੀਤੀ ਹੈ ਕਿ ਇਹ ਸਮਾਂ ਹੁੰਦਾ ਅਸੈਸਮੈਂਟ ਕਰਨ ਦਾ, ਜਿਹਦੇ ਲਈ ਅਸੀਂ ਮੰਤਰੀ ਜਾਂ ਐਮਐਲਏ ਚੁਣਦੇ ਹਾਂ। ਇਹ ਉਹਨਾਂ ਦੀ ਹੁਣ ਡਿਊਟੀ ਹੈ ਅਸੈਸਮੈਂਟ ਕਰਨ ਵੀ ਕੀ ਨੁਕਸਾਨ ਹੈ, ਉਹਦੀ ਭਰਪਾਈ ਕਿੱਥੋਂ ਹੋਣੀ ਹੈ, ਫੰਡਸ ਜਨਰੇਟ ਕਿੱਥੋਂ ਹੋਣੇ ਨੇ, ਜਾਂ ਜਿਹੜੀਆਂ ਹੁਣ ਪਾਣੀ ਉਤਰਨ ਤੋਂ ਬਾਅਦ ਮੁਸ਼ਕਲਾਂ ਆਉਣੀਆਂ ਨੇ ਉਹਨਾਂ ਨੂੰ ਕਿੱਦਾਂ ਫੇਸ ਕਰਨਾ ਹੈ। ਇਹਨਾਂ ਦਾ ਕੰਮ ਇਹ ਹੈ, ਨਾ ਕਿ ਗਲੀਆਂ 'ਚ ਲੰਗਰ ਵੰਡਣਾ।
ਚਲੋ, ਮੈਂ ਇਹ ਦੇਖ ਰਿਹਾ ਕਿ ਸਾਡਾ ਜਿਹੜਾ ਮੈਸੇਜ ਆ ਉਹ ਲਗਭਗ ਕਲੀਅਰ ਹੋ ਰਿਹਾ ਹੈ, ਬਿਲਕੁਲ ਕਲੀਅਰ ਹੋ ਰਿਹਾ ਕਿ ਹਰ ਇੱਕ ਬੰਦੇ ਨੂੰ, ਮੈਂ ਇੱਕ ਇਨਸਾਨ ਜਿਹੜਾ ਉਹਨੂੰ ਆਪਣੀ ਡਿਊਟੀ ਨਿਭਾਓ, ਇੱਕ ਪ੍ਰਸ਼ਾਸਨਿਕ ਅਧਿਕਾਰੀ ਉਹ ਆਪਣੀ ਡਿਊਟੀ ਨਿਭਾਏ, ਇੱਕ ਬਤੌਰ ਐਮਐਲਏ ਆਪਣੀ ਡਿਊਟੀ ਨਿਭਾਏ, ਇੱਕ ਮੰਤਰੀ ਐਮਐਲਏ ਜੋ ਵੀ ਹੈ, ਜੋ ਵੀ ਉਹਦਾ ਅਹੁਦਾ ਹੈ, ਜੋ ਵੀ ਅਸੀਂ ਲੋਕਾਂ ਨੇ ਜੋ ਫਤਵਾ ਦੇ ਕੇ ਤੁਹਾਨੂੰ ਜੋ ਕੁਰਸੀਆਂ ਤੇ ਬਿਠਾਇਆ, ਤੁਸੀਂ ਉਹਦੇ ਬਾਬਤ ਆਪਣਾ ਕੰਮ ਕਰੋ, ਨਾ ਕਿ ਸਾਡੇ ਕੋਲ ਆ ਕੇ ਸਾਡੇ ਕੋਲ ਆ ਕੇ ਤੁਸੀਂ ਸਾਨੂੰ ਲੰਗਰ ਦਿਓ।
ਬਿਲਕੁਲ।
ਇਹ ਬਿਲਕੁਲ ਨਹੀਂ ਚਾਹੀਦਾ ਸਾਨੂੰ। ਤੁਸੀਂ ਆਪਣੇ ਆਪਣੇ ਕੰਮ ਨੂੰ ਬਖੂਬੀ ਤੌਰ ਤੇ ਨਿਭਾਓ ਤਾਂ ਕਿ ਜਿਹੜੇ ਹੜ੍ਹ ਪੀੜਿਤ ਨੇ ਉਹਨਾਂ ਨੂੰ ਜਿਹੜਾ ਇਹ ਉਹ ਫੈਸਿਲਿਟਾਈਜ਼ ਕੀਤਾ ਜਾਏ, ਉਹਨਾਂ ਨੂੰ ਜਿਹੜਾ ਉਹ ਇਸ ਟਾਈਮ ਜੋ ਆਸ ਦੀ ਕਿਰਨ ਦੇਖ ਰਹੇ ਨੇ ਉਹ ਉਹ ਆਸ ਦੀ ਕਿਰਨ ਤੁਸੀਂ ਬਣੋ, ਨਾ ਕਿ ਇਹ ਦੇਖਿਆ ਜਾਵੇ ਕਿ ਬਈ ਅਸੀਂ ਆਪ ਮੈਦਾਨ ਦੇ ਵਿੱਚ ਉਤਰ ਕੇ ਤੇ ਕੁੜਤੇ ਪਜਾਮੇ ਜਿਹੜੀ ਹੈ ਉਹ ਲਬੇੜੀਏ।
ਦੇਖੋ, ਕੱਲ ਦੀ ਵੀਡੀਓ ਤੋਂ ਬਾਅਦ ਕਾਫੀ ਲੋਕ ਜਿਹੜੇ ਨੇ, ਜਿਨ੍ਹਾਂ ਦੇ ਰਿਵਿਊ ਆ ਰਹੇ ਨੇ, ਫੋਨ ਵੀ ਆ ਰਹੇ ਨੇ ਕਿ ਸ਼ਾਇਦ ਅਸੀਂ ਕਿਸੇ ਵਿਅਕਤੀ ਵਿਸ਼ੇਸ਼ ਦੇ ਜਾਂ ਪਾਰਟੀ ਵਿਸ਼ੇਸ਼ ਦੇ ਖਿਲਾਫ ਮੈਂ ਗੱਲ ਕੀਤੀ, ਲੇਕਿਨ ਐਸਾ ਦੋਸਤੋ ਕੋਈ ਗੱਲ ਨਹੀਂ ਹੈਗੀ, ਕਿਉਂਕਿ ਦੇਖੋ ਸਵਾਲ ਉਹਨੂੰ ਹੀ ਹੁੰਦਾ ਜਿਹੜਾ ਪ੍ਰਸ਼ਾਸਨ ਦੇ ਵਿੱਚ ਹੁੰਦਾ, ਜਿਹੜਾ ਪਾਵਰ ਦੇ ਵਿੱਚ ਸਰਕਾਰ ਹੈ ਉਹਦੇ ਨਾਲ ਹੀ ਸਵਾਲ ਜਵਾਬ ਹੁੰਦੇ ਨੇ। ਦੂਸਰੀ ਗੱਲ, ਗੱਲ ਸਿਰਫ ਸਾਡੇ ਐਮਐਲਏ ਦੀ ਨਹੀਂ ਹੈਗੀ, ਗੱਲ ਅੱਜ ਅਸੀਂ ਉਹ ਵੀ ਕਰਾਂਗੇ ਕਿ ਜਲੰਧਰ ਨੂੰ ਕਿਸੇ ਸਮੇਂ ਸਮਾਰਟ ਸਿਟੀ ਕਿਹਾ ਗਿਆ ਸੀ ਤੇ ਜਲੰਧਰ ਨੂੰ ਸਮਾਰਟ ਸਿਟੀ ਉਸ ਸਮੇਂ ਦੇ ਐਮਐਲਏ ਸੁਸ਼ੀਲ ਕੁਮਾਰ ਰਿੰਕੂ ਨੇ ਕੀ ਬਣਾਇਆ, ਅੱਜ ਜਲੰਧਰ ਵਾਸੀਆਂ ਨੂੰ ਪਤਾ ਲੱਗ ਗਿਆ। ਜਲੰਧਰ ਦਾ ਕੋਈ ਐਸਾ ਏਰੀਆ ਨਹੀਂ ਪੌਸ਼ ਕਲੋਨੀਆਂ ਦੇ ਵਿੱਚ ਪਾਣੀ ਭਰਿਆ। ਮਾਡਲ ਟਾਊਨ ਮਾਰਕੀਟ ਦੇ ਵਿੱਚ ਜਿਹੜਾ ਉਹ ਦੁਕਾਨਾਂ ਦੇ ਵਿੱਚ ਲੱਖਾਂ ਕਰੋੜਾਂ ਰੁਪਏ ਦਾ ਲੋਕਾਂ ਦਾ ਨੁਕਸਾਨ ਹੋਇਆ। ਇਹ ਸਮਾਰਟ ਸਿਟੀ ਬਣਾਈ ਤੁਸੀਂ। ਹੈਰਾਨ ਆ ਮੈਂ ਕਿ ਲੱਖ ਲੱਖ ਸਵਾ ਸਵਾ ਲੱਖ ਰੁਪਇਆ ਸੈਲਰੀ ਲੈ ਕੇ ਇਹ ਐਮਐਲਏ ਕਰਦੇ ਕੀ ਨੇ, ਕੀ ਕੀਤਾ ਇਹਨਾਂ ਨੇ? ਸਿਰਫ ਇਹਨਾਂ ਨੇ ਵੀ ਆਪਣੇ ਸਮੇਂ ਦੇ ਬਸ ਧਾਰਮਿਕ ਜਗਰਾਤਿਆਂ ਤੇ ਜਾਣਾ, ਕਵਾਲੀਆਂ ਤੇ ਜਾਣਾ, ਲੰਗਰ ਵੰਡ ਲੈਣੇ ਨੇ, ਫੋਟੋ ਖਿਚਾ ਲੈਣੀ ਹੈ। ਤੇ ਅੱਜ ਜਦੋਂ ਮਾੜੀ ਜਿਹੀ ਕਿਤੇ ਕੁਦਰਤੀ ਆਪਦਾ ਆਈ ਹੈ ਤੇ ਸਾਡਾ ਸ਼ਹਿਰ ਜਿਹੜਾ ਉਹ ਸ਼ੀਸ਼ੇ ਦੇ ਵਾਂਗੂ ਲੋਕਾਂ ਦੇ ਸਾਹਮਣੇ ਆ ਗਿਆ ਕਿ ਜਲੰਧਰ ਸ਼ਹਿਰ ਜਿਹੜਾ ਕਿੰਨਾ ਕੁ ਸਮਾਰਟ ਸਿਟੀ ਹੈ।
ਤੋ ਦੋਸਤੋ, ਜਾਂਦੇ ਜਾਂਦੇ ਇੱਕ ਵਾਰੀ ਫੇਰ ਤੁਹਾਡੇ ਸਾਹਮਣੇ ਦੇ ਅੱਗੇ ਇੱਕ ਅਰਜ਼ ਕਰਾਂਗਾ ਕਿ ਇਹ ਸਮਾਂ ਹੁਣ ਸਾਰੇ ਪੰਜਾਬ ਦਾ ਸੋਚਣ ਦਾ ਨਹੀਂ ਹੈਗਾ। ਸਾਨੂੰ ਅਸੀਂ ਆਪਣੇ ਆਪਣੇ ਇਲਾਕੇ ਨੂੰ ਜਿਹੜਾ ਉਹ ਕਵਰ ਕਰ ਲਈਏ ਤਾਂ ਇੰਨਾ ਹੀ ਬਹੁਤ ਹੈ। ਜੇ ਅਸੀਂ ਆਪਣਾ ਇਲਾਕਾ ਹੀ ਸਾਂਭ ਕੇ ਰੱਖ ਲਿਆ ਤੇ ਸ਼ਾਇਦ ਸਾਰਾ ਪੰਜਾਬ ਬਚ ਜਾਏਗਾ। ਜਿਹੜੀ ਮੁਸ਼ਕਲ ਸਾਡੇ ਪੰਜਾਬ ਤੇ ਆਣ ਪਈ ਹੈ, ਆਓ ਸਾਰੇ ਭਾਰਗੋ ਕੈਂਪ ਵਾਸੀ ਅਸੀਂ ਭਾਰਗੋ ਕੈਂਪ ਤੋਂ ਸ਼ੁਰੂ ਕਰਦੇ ਹਾਂ ਤੇ ਆਪਣੇ ਇਲਾਕੇ ਦੇ ਬਾਰੇ ਕੁਝ ਸੋਚਦੇ ਹਾਂ।
ਕੇਸਰ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ ਔਰ ਸਾਰੇ ਸਰੋਤਿਆਂ ਦਾ ਧੰਨਵਾਦ ਜਿਹੜਾ ਅੱਜ ਤੁਸੀਂ ਗੱਲਬਾਤ ਕੀਤੀ ਔਰ ਆਪਣੇ ਇਲਾਕੇ ਦੇ ਪ੍ਰਤੀ ਔਰ ਜੋ ਪੰਜਾਬ ਤੇ ਪਰਿਸਥਿਤੀ ਬਣੀ ਹੈ ਉਹਦੇ ਬਾਬਤ ਤੁਸੀਂ ਅੱਜ ਗੱਲਬਾਤ ਕੀਤੀ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੁਹਾਡਾ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਸਮਾਂ ਦੇਣ ਲਈ।
ਸ਼ੁਕਰੀਆ, ਸ਼ੁਕਰੀਆ, ਧੰਨਵਾਦ।